ਸ਼ਹਿਰ ਪਰਨੀ ਵਾਲਾ ਦੇ ਵਿੱਚ ਰਕਵਾ ਚਾਹਲਾ ਪਿੰਡ ਪੰਨਾਂ ਵਾਲੇ ਦੇ ਉੱਥੇ ਤਕਰੀਬਨ 30 ਤੋਂ ਲੈ ਕੇ 35 ਨੌਜਵਾਨ ਮੁੰਡਿਆਂ ਨੇ ਜੋ ਏਰੀਆ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਤਿੰਨ ਤੇ ਤਿੰਨ ਤੇ ਚਾਰ ਤਕਰੀਬਨ ਫਾਇਰ ਤੇ ਹੋਏ ਲੋਕ ਤੇ ਇਹ ਮਸਲਾ ਸਟਾਰਟ ਹੋਇਆ ਸਨੀ ਰਤਨਪੁਰੀਆ ਤੇ ਕ੍ਰਿਸ਼ਨ ਇਹ ਦੋ ਮੁੰਡਿਆਂ ਦੀ ਆਪਸ ਵਿੱਚ ਕੋਈ ਝਗੜਾ ਸੀਗਾ ਕਿਸੇ ਲੜਕੀ ਦੇ ਨਾਲ ਫਰੈਂਡਸ਼ਿਪ ਦੇ ਸੰਬੰਧ ਰ ਵਿੱਚ ਅੰਮ੍ਰਿਤ ਦਾ ਜਦੋਂ ਨਹੀਂ ਦੋ ਕੇ ਪਹਿਲਾ ਝਗੜਾ ਹੋਇਆ ਫਿਰ ਉਸ ਤੋਂ ਬਾਅਦ ਇਹਨਾਂ ਨੇ ਨਾਲ ਲੜਕੇ ਇਕੱਠੇ ਕਰਕੇ ਚਾਲਾ ਪਿੰਡ ਦੇ ਵਿੱਚ ਜੋ ਇਕੱਠ ਕਰਕੇ ਉੱਥੇ ਫਾਇਰ ਵਗੈਰਾ ਕਰੇ ਅਤੇ ਉਸ ਤੋਂ ਬਾਅਦ ਇਹ ਸਾਰੇ ਜਿਹੜਾ ਹਜੂਮ ਹੈਗਾ ਇਹ ਨਿਕਲ ਕੇ ਅਰਨੀ ਵਾਲਾ ਵਾਲੀ ਸਾਈਡ ਤੇ ਤੋਂ ਉੱਥੇ ਵੀ ਉਹਨਾਂ ਨੇ ਬੁਲੇਟ ਬਾਜੀ ਤੇ ਬਦਮਾਸ਼ੀ ਕੀਤੀ ਇਮੀਡੀਏਟਲੀ ਜਿਹੜਾ ਹੈਗਾ ਉੱਥੇ ਇਨਫੋਰਮੇਸ਼ਨ ਮਿਲਣ ਤੇ ਪੁਲਿਸ ਵੱਲੋਂ ਐਕਸ਼ਨ ਕੀਤਾ ਗਿਆ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ ਐਫ ਆਈ ਆਰ ਨੰਬਰ 66 एफआईआर नंबर 65 2024 पुलिस स्टेशन अर्नीवाला दी एफआईआर रजिस्टर हुई अंडर सेक्शन 307 323 324 336 160 आईपीसी 148 149 ਤੇ 2554 ਨਾਲ ਆਰਮਜ਼ ਦੇ ਵਿੱਚ एफआईआर ਰਜਿਸਟਰ ਹੋਈ ਹੈ ਇਹਦੇ ਵਿੱਚ ਜਿਹੜੇ ਮਕਦਮੇ ਦੇ ਵਿੱਚ ਦੋਸ਼ੀ ਨੇ ਉਹਨਾਂ ਦਾ ਨਾਮ ਹੈ ਕਰਨ ਸਿੰਘ 사જનਪ੍ਰੀਤ ਕੁਲਦੀਪ ਸਿੰਘ सनी ਰਤਨਪੁਰੀਆ ਪ੍ਰਿਤਪਾਲ ਸਿੰਘ ਸੁਖਪਾਲ ਸਿੰਘ ਬਲਜੀਤ ਸਿੰਘ ਹੈਪੀ ਸਿੰਘ ਪ੍ਰਕਾਸ਼ ਸਿੰਘ ਅੰਗਰੇਜ ਕਰਨ ਸਾਗਰ 사જન ਕਰਨ ਸਿੰਘ ਦੂਸਰੇ ਕਰਨ ਸਿੰਘੇ सोनू ਸਿੰਘ ਇਹ કુલ 14 ਬੰਦੇ ਸੀਗੇ ਜਿਹੜੇ ਇੱਕ ਪਾਸੇ ਸੀਗੇ ਦੂਸਰੇ ਸਾਈਡ ਤੇ ਗੁਰਵਿੰਦਰ ਸਿੰਘ ਚਤਨਾਮ ਸਿੰਘ ਸੁਖਵਿੰਦਰ ਸਿੰਘ ਵਿਜੇ ਸਿੰਘ ਕੁਲਵਿੰਦਰ ਸਿੰਘ 사인 ਅਮਨਦੀਪ ਸਿੰਘ ਰਾਹੁਲ ਪੱਲਾ ਪ੍ਰਸ਼ੰਤ ਰਾਜੂ ਕਟਾ ਗੁਰਪ੍ਰੀਤ ਸਿੰਘ ਦੋ ਗੁਰਪ੍ਰੀਤ ਸਿੰਘ ਨੇ ਇਹ ਟੋਟਲ 12 ਦੋਸ਼ੀ ਹੈਗੇ ਨੇ ਇਹਨਾਂ ਦੋਸ਼ੀਆਂ ਦੇ ਵਿੱਚੋਂ કુલ 8 ਦੋਸ਼ੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਕਰਨ ਸਿੰਘ ਤੇ ਹਾਜੀਪ੍ਰੀਤ ਨੂੰ ਉਹੀ ਤਰੀਕ ਨੂੰ ਗ੍ਰਿਫਤਾਰ ਕਰ ਲਿਆ ਸੀਗਾ ਪੁਲਿਸ ਨੇ ਤੇ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਤੋਂ ਜੋ ਹਥਿਆਰ ਇਹਨਾਂ ਨੇ ਵਰਤੇ ਸੀਗੇ ਲੜਾਈ ਦੇ ਵਿੱਚ ਕਾਪੀ ਸੀਗੇ ਜਿਹੜੇ ਰਿਕਵਰ ਕੀਤੇ ਗਏ ਨੇ ਇਹਨਾਂ ਦੇ ਵਿੱਚੋਂ ਦੋ ਦੋਸ਼ੀਆਂ ਦੇ ਕੋਲੇ ਕਾਫੀ ਤੌਰ ਤੇ ਵੈਪਨ ਵੀ ਹੈਗੇ ਸੀਗੇ ਜਿਹੜੇ ਚੌਥੀ ਮੌਕੇ ਤੇ ਫਾਇਰ ਹੋਈ ਸੀਗੇ ਉਹ ਦੋਸ਼ੀ ਅਜੇ ਭੱਜੇ ਹੋਏ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਇਹਨਾਂ ਤੋਂ ਇਲਾਵਾ ਜਿਹੜੇ ਦੋਸ਼ੀ ਗ੍ਰਿਫਤਾਰ ਹੋਏ ਨੇ ਉਹ ਹੈਗੇ ਨੇ ਗੁਰਵਿੰਦਰ ਸਿੰਘ ਸਤਰਾਮ ਸਿੰਘ ਸੁਖਵਿੰਦਰ ਸਿੰਘ ਵਿਜੇ ਸਿੰਘ ਤੇ ਤਲਵਿੰਦਰ ਇਹ ਦੋਸ਼ੀ 20 ਤਰੀਕ ਨੂੰ ਜਿਹੜੇ ਹੈਗੇ ਨੋ ਗੁਫਤਾਰ ਹੋਏ ਨੇ ਇਹਨਾਂ ਦੋਸ਼ੀਆਂ ਦੀ ਪੁਲਿਸ ਰਿਮਾਂਡ ਲੈ ਕੇ ਅੱਗੇ ਇਹਨਾਂ ਤੋਂ ਬਾਕੀ ਵੈਪਨ ਦੀ ਰਿਕਵਰੀ ਕਰਵਾਈ ਜਾ ਰਹੀ ਹੈ ਜਿਹੜੇ ਉੱਥੇ ਲੜਾਈ ਝਗੜੇ ਦੇ ਵਿੱਚ ਵੈਪਨ ਯੂਜ਼ ਹੋਏ ਸੀਗੇ ਇਹਨਾਂ ਦੋਸ਼ੀਆਂ ਨੂੰ ਪੁਲਿਸ ਨੇ ਅਰੈਸਟ ਕਰਕੇ ਇਹਨਾਂ ਦੇ ਉੱਤੇ ਐਫ ਆਈ ਆਰ ਰਜਿਸਟਰ ਕਰਕੇ ਇੱਕ ਮੈਸੇਜ ਜਿਸ ਨੂੰ ਦੇਣਾ ਚਾਹੁੰਦੇ ਆ ਕਿ ਜਿਹੜੇ ਵੀ ਇਦਾਂ ਦੀ ਬੁਲਲੇਟ ਬਾਜ਼ੀ ਕਰਨਗੇ ਇਹਨਾਂ ਦੇ ਵਿੱਚੋਂ ਕਈ ਹੁੰਦੇ ਡੋਪ ਟੈਸਟ ਵੀ ਪੋਜ਼ਿਟਿਵ ਆਇਆ ਗਏ ਜਿਹੜੇ ਇਸ ਤਰ੍ਹਾਂ ਦੀ ਹਿੰਦ ਬਾਜ਼ੀ ਕਰਕੇ ਸ਼ਹਿਰ ਦਾ ਮਾਹੌਲ ਖਰਾਬ ਕਰਨਗੇ ਪੁਲਿਸ ਵੱਲੋਂ ਤੇ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਜ਼ੀਰੋ ਟਾਲਰੈਂਸ ਹੈ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਲਾਅ ਤਾਂ ਇਹਨਾਂ ਦੇ ਖਿਲਾਫ ਸਖਤ ਹੈਗਾ ਹੀ ਹੈ ਪਰ ਪੁਲਿਸ ਵੱਲੋਂ ਵੀ ਇਹਨਾਂ ਦੇ ਖਿਲਾਫ ਕੋਈ ਵੀ ਟਾਲਰੈਂਸ ਨਹੀਂ ਜਿਹੜੀ ਹੈਗੀ ਉਹ ਦਿਖਾਈ ਦਊ ਇੱਕ ਸਮੀ ਰਤਨ ਪੁਰੀਆ ਤੇ ਕ੍ਰਿਸ਼ਨ ਇਹ ਦੋ ਜਣਿਆਂ ਦੀ ਆਪਸ ਦੇ ਵਿੱਚ ਕਿਸੇ ਲੜਕੀ ਨੂੰ ਲੈ ਕੇ ਲੜਾਈ ਹੋਈ ਸੀਗੀ ਉਪਲਿਸ ਵੈਰੀਫਾਈ ਕਰ ਰਹੀ ਹੈ ਵੀ ਇਹਨਾਂ ਦੀ ਕੋਈ ਆਪਸੀ ਪਰਸਨ ਰਿਸ਼ਤੇ ਸੀ ਕਿ ਜਿਹਦੇ ਕਰਕੇ ਇਹਨਾਂ ਨੇ ਫਿਰ ਆਪਣੇ ਨਾਲ ਦੀ ਟੋਲੀ ਦੇ ਮੁੰਡਿਆਂ ਨੂੰ ਇਕੱਠਾ ਕੀਤਾ ਏਜ ਤਕਰੀਬਨ 22 ਤੋਂ ਲੈ ਕੇ 27 ਸਾਲ ਦੀ ਏਜ ਹੈ ਇਹ ਲਗ ਲਗ ਪਿੰਡਾਂ ਦੇ ਨੇ ਪਰ ਨੇੜਲੇ ਪਿੰਡਾਂ ਦੇ ਨੇ ਜਿਵੇਂ ਕਿ ਸਨੀ ਰਤਨਪੁਰੀਆ ਵਾਸੀ ਝੋਟੀਆਂ ਦਰਨਵਾਲਾ ਝੋਟੀਆਂ ਪਿੰਡ ਦੇ ਰਹਿਣ ਵਾਲਾ ਹਰਨੀ ਵਾਲਾ ਦੇ ਨੇੜੇ ਹੈਪੀ ਸਿੰਘ ਚਾਹੜਾ ਵਾਲੀ ਦਰਨਵਾਲਾ ਪ੍ਰਕਾਸ਼ ਸਿੰਘ ਟਕੀਆਂ ਵਾਲੀ ਦਾ ਰਹਿਣ ਵਾਲਾ ਕਰਨ ਸਿੰਘ ਅਰਨੀ ਵਾਲਾ ਸ਼ਹਿਰ ਦਾ ਰਹਿਣ ਵਾਲਾ ਜਸਵੀਰ ਸਿੰਘ ਅਰਨੀ ਵਾਲਾ ਦਾ ਕਰਨ ਸਾਗਰ ਵੀ ਅਰਨੀ ਵਾਲਾ ਦਾ ਸਾਜਨ ਵਾਸੀ ਝੋਟਿਆ ਦਾ ਕਰਨ ਸਿੰਘ ਵਾਸੀ ਚੱਕਰੇ ਵਾਲਾ ਦਾ ਇਸ ਤਰੀਕੇ ਨਾਲ ਸਾਰੇ ਨੇਤਾ ਜੀ ਦੇ ਕੋਲੇ ਜੋ ਹੁਣ ਤੱਕ ਇਨਫੋਰਮੇਸ਼ਨ ਮਿਲੀ ਹੈ ਉਹ ਵੈਪਨ ਨਜਾਇਜ਼ ਵੈਪਨ ਦੋ ਜਿਹੜੇ ਇਹਨਾਂ ਨੇ ਯੂਜ਼ ਕਰੇ ਨੇ ਬਟੇ ਕਿੱਥੋਂ ਪ੍ਰੋਵਾਈਡ ਹੋਏ ਸੀ ਉਹ ਤੋਂ ਪਤਾ ਲੱਗੂ ਜਦੋਂ ਵੈਪਨ ਰਿਕਵਰ ਹੋ ਜਾਣਗੇ ਨਾ ਉਹ ਦੋਸ਼ੀ ਜਿਨ੍ਹਾਂ ਦੇ ਕੋਲ ਵੈਪਨ ਸੀ ਉਹ ਹਜੇ ਪ੍ਰਾਣ ਨਹੀਂ ਦਰਜ ਨੇ ਗਿਰੋ ਨਹੀਂ ਕਹਿ ਸਕਦੇ ਕਿਉਂਕਿ ਸਾਰੇ ਨਵੀਂ ਏਜ ਦੇ ਬੰਦੇ ਨੇ ਗੈਂਗਸਟਰ ਲਿਸਟਡ ਨਹੀਂ ਹੈਗੇ ਲੇਕਿਨ ਇਹਨਾਂ ਦੇ ਖਿਲਾਫ ਕਈਆਂ ਦੇ ਖਿਲਾਫ ਦੋ ਮੁਕਦਮੇ ਨੇ ਇਹਨਾਂ ਦੇ ਵਿੱਚੋਂ ਸਤਰਾਮ ਸਿੰਘ ਉਹਦੇ ਖਿਲਾਫ ਚਾਰ ਮੁਕਦਮੇ ਦਰਜ ਨੇ ਇਹਨਾਂ ਦੇ ਖਿਲਾਫ ਇੱਕ ਤਲਵਿੰਦਰ ਸਿੰਘ ਜਿਹੜਾ ਅਰੈਸਟ ਹੋਇਆ ਇਹਦੇ ਖਿਲਾਫ ਪੰਜ ਮੁਕਦਮੇ ਦਰਜ ਨੇ ਏਸੇ ਤਰੀਕੇ ਨਾਲ ਪੰਜ ਪੰਜ ਦੋ ਮੁਕਦਮੇ ਕਿਸੇ ਦੇ ਖਿਲਾਫ ਇੱਕ ਮੁਕਦਮਾ ਸਾਰੇ ਲੜਾਈਆਂ ਦੇ ਆਪਸੀ ਝਗੜੇ ਦੇ ਮੁਕਦ ਇਨਾਂ ਦੇ ਵਿੱਚੋਂ ਤਿੰਨ ਦੋਸ਼ੀਆਂ ਦੇ ਖਿਲਾਫ ਐਨਡੀਪੀਐਸ ਦੇ ਨਸ਼ੇ ਦੇ ਮਾਮਲੇ ਵੀ ਦਰਜ ਨੇ ਉਸ ਸਿੰਗਲ ਤੇ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਵੀ ਜਿਹੜੇ ਉਸ ਟਾਈਮ ਤੇ ਜਿਨ੍ਹਾਂ ਦੇ ਡੋਪ ਟੈਸਟ ਪੋਜ਼ਿਟਿਵ ਸੀਗੇ ਉਹ ਨਸ਼ੇ ਖਾਨ ਦੇ ਅਗਿਨੇ ਇਹ ਨਸ਼ੇ ਦਾ ਕਾਰੋਬਾਰ ਵੀ ਕਰਦੇ ਨੇ ਉਸ ਐਂਗਲ ਦੇ ਉੱਤੇ ਪੁਲਿਸ ਇਨਵੈਸਟੀਗੇਸ਼ਨ ਕੰਟੀਨਿਊ ਕਰਦੇ ਆ ਦੋ ਟੈਸਟ ਪੋਜ਼ਿਟਿਵ ਆਇਆ ਪਰ ਕੀ ਲਿਗਾਂਦੇ ਸੀਗੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਹੋਈ ਲੜਾਈ ਸਟਾਰਟ ਹੋਈ ਹੈ ਚਾਲਾਪੰਡ ਦੇ ਵਿੱਚ ਫਿਰ ਉਸ ਤੋਂ ਬਾਅਦ ਕੰਟੀਨਿਊ ਹੋਈ ਹਰਨੇ ਵਾਲਾ ਏਰੀਆ ਲੜਾਈ ਦੋਨੋਂ ਤਰ੍ਹਾਂ ਦੀ ਆਪਸ ਵਿੱਚ ਹੋਈ ਹੈ ਪਰ ਗੋਲੀ ਇੱਕ ਤਰਫ ਵੱਲੋਂ ਚਲਾਈ ਗਈ ਹੈ ਇਹ ਟੋਟਲ ਤਿੰਨ ਫਾਇਰ ਸਾਹਮਣੇ ਆਏ ਜਿਹੜੇ ਤਿੰਨ ਫਾਇਰ ਹੋਏ ਪਾਟ ਦੇ ਵਿੱਚ ਜਿਹੜੀ ਗੋਲੀ ਵੱਜੀ ਹੈ ਉਹ ਉਹਨਾਂ ਦੀ ਸਟੇਟਮੈਂਟ ਨਹੀਂ ਹੋਈ ਪੁਲਿਸ ਵੱਲੋਂ ਹੀ ਐਫ ਆਈ ਆਰ ਰਜਿਸਟਰ ਹੋਈ ਮ